ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਬਿਆਸ ਦਰਿਆ ਦੇ ਉੱਤੇ। ਜਿਹੜੇ ਪਰਿਵਾਰ ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਜਿਨ੍ਹਾਂ ਦੀਆਂ ਜਿੱਦਾਂ ਘਰ ਵੀ ਵਿੱਚ ਆ ਗਏ ਆ ਤੇ ਜਿਨ੍ਹਾਂ ਦੀ ਜ਼ਮੀਨ ਵੀ ਵਿੱਚ ਆ ਗਈ ਆ, ਦੇਖੋ ਐਦਾਂ ਦੇ ਜਗ੍ਹਾ ਦੇ ਉੱਤੇ ਰਹਿਣ ਡਏ। ਦੇਖੋ ਇਹਨਾਂ ਦੇ ਵਿਚਾਰਿਆਂ ਦੇ ਬੜੇ ਸੋਹਣੇ ਘਰ ਆ, ਅਸੀਂ ਉੱਧਰ ਦੇਖ ਕੇ ਆਏ ਆ। ਤੇ ਪਰ ਆ ਦੇਖੋ ਇਸ ਵੇਲੇ ਨਿੱਕੇ ਨਿੱਕੇ ਤੰਬੂਆਂ ਦੇ ਵਿੱਚ ਆਪਣਾ ਜਿਹੜਾ ਰਹਿਣ ਬਸਰ ਕਰ ਰਹੇ ਆ। ਇਹਨਾਂ ਦੇ ਜਿਹੜੇ ਪਸ਼ੂ ਆ ਉਹ ਪਰਲੀ ਸਾਈਡ ਤੇ ਬੱਝੇ ਆ। ਉਹ ਭੈਣ ਉੱਧਰ ਦੇਖੋ ਉਹ ਦੂਰ ਧਾਰਾਂ ਚੋਂਦੀ ਆ। ਏਦਾਂ ਬੰਨ੍ਹ ਦੇ ਉੱਤੇ ਵਿਚਾਰਿਆਂ ਨੇ ਪਸ਼ੂ ਲਿਆ ਕੇ ਕੱਢ ਕੇ ਉੱਦਾਂ ਹੀ ਰੱਖੇ ਆ। ਤੇ ਜ਼ਮੀਨਾਂ ਇਹਨਾਂ ਦੀਆਂ ਵਿਚਾਰਿਆਂ ਦੀਆਂ ਹਾਲੇ ਤੇ ਜ਼ਮੀਨਾਂ ਲਈਆਂ, ਉਹ ਸਾਰਾ ਕੁਝ ਇਸ ਵੇਲੇ ਫਸਲ ਦੀ ਤਬਾਹੀ ਹੋ ਚੁੱਕੀ ਆ। ਵੀਰ ਜੀ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇਸ ਮਾਰ ਨੂੰ ਝੱਲਦੇ ਹੋਏ?
ਵੀਰ ਜੀ, ਪਾਣੀ ਆਏ ਨੂੰ ਤੇ ਕਾਫੀ ਦਿਨ ਹੋ ਗਏ ਆ ਤੇ ਕੱਲ ਦਾ ਜ਼ਿਆਦਾ ਹੋ ਗਿਆ, ਘਰਾਂ ਤੋਂ ਕੱਲ ਦਾ ਨਿਕਲਣਾ ਪਿਆ ਸਾਨੂੰ।
ਤੇ ਨੁਕਸਾਨ ਭਾਜੀ ਤੁਹਾਡਾ ਕਿੰਨਾ ਕੁ ਹੋਇਆ?
ਨੁਕਸਾਨ ਤੇ ਬਹੁਤ ਜ਼ਿਆਦਾ ਆਇਆ ਜੀ, ਫਸਲ ਰਹਿ ਨਹੀਂ ਗਈ ਕੋਈ।
ਤੇ ਹੁਣ ਕਿੱਦਾਂ ਕੋਈ ਮਦਦ ਵੀ ਕਰਨ ਆਉਂਦਾ ਕਿ ਨਹੀਂ?
ਮਦਦ ਹਾਲ ਤੱਕ ਤੇ ਕੋਈ ਆਇਆ ਨਹੀਂ ਗਾ ਜੀ।
ਫੇਰ ਕਿੱਦਾਂ ਚੱਲਦਾ ਮਤਲਬ ਰੋਟੀ ਪਾਣੀ ਦਾ ਗੁਜ਼ਾਰਾ ਕਿੱਦਾਂ?
ਰੋਟੀ ਪਾਣੀ ਦਾ ਅੱਜ ਹੀ ਅਸੀਂ ਘਰੋਂ ਨਿਕਲੇ ਆ, ਕੱਲ ਦਾ ਜ਼ਿਆਦਾ ਪਾਣੀ ਸੀਗਾ ਤੇ ਹੁਣ ਵੇਖਾਂਗੇ ਸ਼ਾਮ ਨੂੰ।
ਤੇ ਉੱਥੋਂ ਤੁਹਾਨੂੰ ਰੈਸਕਿਊ ਕਰਕੇ ਲਿਆਂਦਾ ਗਿਆ ਜਾਂ ਆਪ ਹੀ ਤੁਹਾਡਾ ਘਰ ਲਾਗੇ ਆ?
ਨਹੀਂ, ਆਪ ਹੀ ਨਿਕਲੇ ਆ ਜੀ, ਆਪ ਹੀ।
ਲਾਗੇ ਹੀ ਆ ਤੁਹਾਡਾ ਘਰ?
ਹਾਂਜੀ, ਹਾਂਜੀ, ਇੱਥੋਂ ਹੈਗਾ ਵਾ 15-20 ਕਿੱਲੇ।
ਤੇ ਜਿੱਦਾਂ ਮਤਲਬ ਕਿਤੇ ਜਿੱਦਾਂ ਆਹ ਜਿਹੜੇ ਆਪਣੇ ਲੀਡਰ ਵਗੈਰਾ ਹੁੰਦੇ, ਉਹਨਾਂ ਵੱਲੋਂ ਵੀ ਨਹੀਂ ਕੋਈ ਮਦਦ ਆਈ ਹਜੇ ਤਾਈਂ ਤੁਹਾਨੂੰ?
ਨਹੀਂ, ਹਾਲ ਦੀ ਤੱਕ ਤੇ ਕੋਈ ਨਹੀਂ ਆਈ।
ਤੇ ਇੱਥੇ ਪਹੁੰਚਿਆ ਵੀ ਨਹੀਂ ਤੁਹਾਡੇ ਕੋਲ ਕੋਈ?
ਨਹੀਂ, ਕੋਈ ਨਹੀਂ ਪਹੁੰਚਿਆ।
ਤੁਸੀਂ ਇਹ ਕਿਹੜਾ ਏਰੀਆ ਮਾੜਾ ਦੱਸ
ਇਹ ਰੜਾ ਮੰਡ ਆ ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ। ਤੇ ਆਪਣੀ ਕਿੰਨੀ ਫਸਲ ਜਿਹੜੀ ਸੀ ਭਾਜੀ ਇਸ ਵੇਲੇ ਜਿੱਦਾਂ ਪਾਣੀ ਦੇ ਮਾਰ ਦੇ ਹੇਠ ਆ ਗਈ ਆ?
ਫਸਲ ਤੇ ਤਕਰੀਬਨ ਝੋਨਾ ਕਾਫੀ ਆ, ਬਹੁਤ ਘਰ ਆ ਅਗਾੜੀ ਤੇ ਕਾਫੀ ਝੋਨਾ ਹੈ, ਗੰਨਾ ਹੈ ਤੇ ਇਹਦਾ ਸਾਰਾ ਨੁਕਸਾਨ ਹੀ ਹੈ।
ਨਹੀਂ, ਤੁਹਾਡੇ ਕਿੰਨੇ ਖੱਤੇ ਆ ਗਏ ਭਾਜੀ?
ਸਾਡੇ ਹੈਗਾ ਜੀ 4 ਕਿੱਲੇ।
ਤੇ ਪਸ਼ੂ ਭਾਜੀ ਮਾਲ ਡੰਗਰ ਕੱਢ ਲਏ ਆ ਸਾਰੇ?
ਹਾਂਜੀ, ਮਾਲ ਡੰਗਰ ਕੱਢ ਲੈਂਦਾ ਜੀ।
ਤੇ ਪਰਿਵਾਰ ਚ ਤਾਂ ਬੱਚੇ ਹੁਣ ਸਾਰੇ ਇੱਥੇ ਰੋਡ ਦੇ ਇੱਥੇ ਆਣ ਕੇ ਬੰਨ੍ਹ ਦੇ ਉੱਤੇ ਰਹੋਗੇ?
ਹਾਂਜੀ, ਹਾਂਜੀ, ਇੱਥੇ ਰਵਾਂਗੇ।
ਤੇ ਉਧਰ ਅਸੀਂ ਦੇਖਿਆ ਸੀ ਵੀਰਾਂ ਨੇ ਕਈਆਂ ਨੇ ਟਰਾਲੀਆਂ ਲਾ ਕੇ ਵੀ ਰਹਿਣ ਡਏ ਆ। ਤੁਸੀਂ ਜਿੱਦਾਂ ਮਤਲਬ ਉੱਥੇ ਜਿੱਥੇ ਘਰ ਆ ਤੁਹਾਡਾ, ਉੱਥੇ ਵੀ ਕੋਈ ਜੀ ਬਚੇ ਆ ਜਾਂ ਸਾਰੇ ਆ ਗਏ ਆ ਇੱਥੇ ਰੋਡ
ਨਹੀਂ, ਆ ਗਏ, ਤਕਰੀਬਨ ਸਾਰੇ ਹੀ ਆ ਗਏ ਆ ਵੀ ਘਰ ਉੱਥੇ ਮਤਲਬ ਕੋਈ ਨਹੀਂਗਾ ਤੇ ਘਰ ਸਮਾਨ ਸਮੂਨ ਅਸੀਂ ਉੱਪਰ ਚਾੜ੍ਹ ਆਏ ਆ ਤੇ ਜਿੰਨਾ ਕੁ ਮਾੜਾ ਮੋਟਾ ਲਿਆਂਦਾ ਗਿਆ ਉਹ ਲੈ ਆਂਦਾ।
ਭਾਜੀ, ਇਦਾਂ ਦੇ ਹਾਲਾਤਾਂ ਦੇ ਵਿੱਚ ਜਿੱਦਾਂ ਸੱਪ ਸੁੱਪ ਵੀ, ਹੋਰ ਵੀ ਜਾਨਵਰ ਜਿੱਦਾਂ ਬਹੁਤ ਜਿੱਦਾਂ ਆ ਜਾਂਦੇ ਆ ਪਾਣੀ ਦੇ ਵਿੱਚ, ਤੇ ਤੁਹਾਨੂੰ ਇੱਥੇ ਬਹਿ ਕੇ ਜਿੱਦਾਂ ਉਹ ਤੋਂ ਵੀ ਚੀਜ਼ ਤੋਂ ਵੀ ਧਿਆਨ ਰੱਖਣਾ ਪੈਂਦਾ ਭਾਜੀ?
ਹੈ ਤੇ ਖਤਰਾ ਹੀ ਆ ਜੀ, ਖਤਰਾ ਹੀ ਆ, ਨੁਕਸਾਨ ਵੀ ਹੋ ਸਕਦਾ ਕੋਈ ਨਾ ਕੋਈ। ਪਿਛਲੇ ਸਾਲ 2023 ਚ ਆਏ ਸੀ, ਉਦੋਂ ਸਾਡੀ ਮੱਝਾਂ ਇੱਕ ਦੋ ਖਤਮ ਹੋ ਗਈਆਂ ਸੀਗੀਆਂ।
ਅੱਛਾ ਜੀ। ਤੇ ਤੇ ਭਾਜੀ, ਇੱਕ ਜਿੱਦਾਂ ਮਤਲਬ ਜੇ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਤੁਸੀਂ ਕੀ, ਜਿੱਦਾਂ ਮਤਲਬ ਤੁਹਾਨੂੰ ਕਿਹੜੀ ਚੀਜ਼ ਦੀ ਲੋੜ, ਕਿਹੜੀ ਚੀਜ਼ ਦੀ ਹੈ ਇਸ ਵੇਲੇ?
ਜ਼ਹਿਰੀਲੀ ਬੂਟੀ ਖਾ ਗਏ। ਸਾਨੂੰ ਤਾਂ ਇਹ ਸਭ ਤੋਂ ਜ਼ਰੂਰੀ ਡੰਗਰਾਂ ਦਾ ਚਾਰਾ ਹੈ ਜੀ, ਚਾਰਾ ਇਹਦਾ ਹੱਲ ਨਹੀਂ ਕੋਈ ਹੋ ਸਕਦਾ। ਡੰਗਰ ਮਤਲਬ ਭੁੱਖੇ ਆ ਕੱਲ ਦੇ, ਤੇ ਚਾਰੇ ਦੀ ਜ਼ਰੂਰੀ ਆ, ਰੋਟੀ ਪਾਣੀ ਦਾ ਤਾਂ ਚਲੋ ਕੋਈ ਨਹੀਂ,
ਉਹ ਚੱਲ ਕਹਿੰਦੇ ਗੁਰੂ ਘਰ ਤੋਂ ਵੀ ਨਾ ਹਾਂ, ਇੱਧਰ ਦੇਖੋ ਜੀ, ਆਹ ਵੀਰ ਹੋਣੀ ਵੀ ਇੱਧਰ ਵੀ ਖੜੇ ਆ।
ਹਾਂਜੀ, ਆ ਰਿਹਾ ਹੈ।
ਤੇ ਵੀਰ ਜੀ, ਜਿੱਦਾਂ ਕੱਪੜੇ ਵੀ ਗਿੱਲੇ ਆ, ਇਹ ਸੁੱਕਣੇ ਵੀ ਹੈ ਨਹੀਂਗੇ, ਉੱਤੋਂ ਵੀ ਮੀਂਹ ਪਈ ਜਾਂਦਾ ਹੈ।
ਹਾਂਜੀ, ਹਾਂਜੀ।
ਤੇ ਉਧਰੋਂ ਫਸਲ ਨੂੰ ਵੀ ਮਾਰ ਪੈ ਗਈ ਆ, ਉਧਰੋਂ ਮਾਲ ਡੰਗਰ ਜਿਹੜਾ ਉਹ ਵੀ ਕੱਢ ਕੇ ਇੱਥੇ ਲੈ ਆਂਦਾ।
ਹਾਂਜੀ, ਹਾਂਜੀ।
ਇਸ ਵੇਲੇ ਮਤਲਬ ਕੀ ਬੀਤ ਰਹੀ ਹੈ ਉੱਤੇ ਤੁਹਾਡੇ?
ਬੀਤਣੀ ਤੁਹਾਡੇ ਸਾਹਮਣੇ ਆ, ਦੇਖੋ ਵੀ ਮੌਸਮ ਵੀ ਉੱਤੋਂ ਖਰਾਬ ਆ ਤੇ ਕੋਈ ਇਹਦਾ ਕੋਈ ਹੱਲ ਨਹੀਂ ਹੈਗਾ। ਜੋ ਵੀ ਆਉਂਦਾ ਸੀ ਪਹਿਲਾਂ, ਜਿਵੇਂ 23 ਚ ਪਾਣੀ ਆਇਆ ਸੀ ਕਿ ਇਦਾਂ ਤੁਹਾਨੂੰ ਆਹ ਰੁੱਖ ਵਿੱਚੋਂ ਜੰਗਲਾਤ ਪੁੱਟ ਕੇ ਤੇ ਬੰਨ੍ਹ ਬੰਨ੍ਹ ਦਾਂਗੇ, ਉਦਾਂ ਕੋਈ ਵੀ ਨਹੀਂ ਕੀਤਾ। ਮੰਨ ਲਾ ਉਦੋਂ ਆਏ ਜਾਂ 23 ਚ ਆਏ ਆ ਤੇ ਹੁਣ ਆ ਜਾਣਗੇ ਕੱਲ ਨੂੰ। ਅੱਜ ਤਾਂ ਚੱਲ ਬਾਰਿਸ਼ ਹੋਣ ਡਈ, ਕੱਲ ਨੂੰ ਜਦੋਂ ਸੁੱਕਾ ਆਉਣਾ ਤੇ ਉਦੋਂ ਹੀ ਆਉਣਾ। ਭਿੱਜਣਾ ਤਾਂ ਆਮ ਲੋਕਾਂ ਨੇ, ਉਹਨਾਂ ਤੇ ਥੋੜੀ ਭਿੱਜਣਾ। ਤੇ ਸਾਨੂੰ ਮੰਨ ਲਾ ਤੰਗੀ ਆ, ਕੀ ਕਰ ਸਕਦੇ ਹੁਣ?
ਤੇ ਭਾਜੀ ਤਾਂ ਨਿੱਕੇ ਨਿੱਕੇ ਬੱਚੇ ਆ ਜਿਹੜੇ, ਉਹ ਵੀ ਜਿੱਦਾਂ ਮਤਲਬ ਇੱਥੇ ਨਾਲ ਹੀ?
ਹਾਂਜੀ, ਇੱਥੇ ਬੈਠੇ ਆ, ਉਹ ਤੰਬੂ 'ਚ ਬੈਠੇ ਆ। ਕੋਈ ਅਜੇ ਇੱਥੇ ਬੈਠਾ, ਕੋਈ ਜਿਹਦੇ ਮਤਲਬ ਲਾਗੇ ਹੈਗਾ ਵੇ ਗੁਰਦੁਆਰੇ ਹੈਗੀ ਜਗ੍ਹਾ, ਉੱਥੇ ਬੈਠੇ ਆ ਸਾਰੇ। ਇਦਾਂ ਬਹਿਣਾ ਹੀ ਪੈਣਾ, ਫਿਰ ਕੀ ਕਰੀਏ ਹੁਣ, ਟਾਈਮ ਤੇ ਕੱਢਣਾ ਹੀ ਪੈਣਾ।
ਤੁਸੀਂ ਵੀ ਭਾਜੀ ਇੱਥੋਂ ਹੀ?
ਨਹੀਂ ਨਹੀਂ, ਸਾਡੀ ਅਜੇ ਨਾਨਕੀ ਆ ਘਰ।
ਅੱਛਾ, ਨਾਨਕੇ ਆ ਇੱਥੇ।
ਹਾਂਜੀ ਹਾਂਜੀ।
ਤੇ ਬੁਰੇ ਹਾਲਾਤ ਹੋ ਗਏ ਭਾਜੀ ਹਨਾ।
ਬੁਰੇ ਹਾਲਾਤ ਹੋ ਗਏ ਜੀ। ਹਾਂਜੀ।
ਮਸੀ ਤਾਂ ਬੰਦਾ ਪੈਰੀ ਆਉਂਦਾ 5-10 ਸਾਲ ਮਿਹਨਤ ਕਰਕੇ, ਤਾਂ ਹੁਣ ਵਿਚਾਰਿਆਂ ਲਈ ਔਖਾ ਆ ਨਾ।
ਔਖਾ ਜਿਹਾ ਔਖਾ।
ਤੇ
ਅਸੀਂ ਚੱਲੇ ਗਾਂਹ ਉਹਨਾਂ ਨੂੰ ਮਿਲਣ ਫਿਰ ਇੱਕ ਵਾਰੀ।
ਠੀਕ ਹੈ ਜੀ। ਅੱਗੇ ਇਸੇ ਬੰਨ ਦੇ ਉੱਤੇ ਭਾਜੀ? ਹਾਂਜੀ।